ਕਹਿੰਦੇ ਨੇ ਕਿ ਬੰਦਾ ਜਦੋਂ ਕੋਈ ਕੰਮ ਗਲਤ ਕਰ ਦਿੰਦਾ ਜਾਂ ਡਰ ਜਾਂਦਾ ਹੈ, ਤਾਂ ਉਸ ਤੋਂ ਬਾਅਦ ਉਸ ਨੂੰ ਲੋੜ ਹੁੰਦੀ ਹੈ ਕਿ ਉਹ ਸ਼ਾਂਤੀ ਨਾਲ ਬੈਠ ਕੇ ਸੋਚੇ, ਉਸ ਗੱਲ ਦਾ ਹੱਲ ਕੱਢੇ। ਪਰ ਹੁੰਦਾ ਇਸ ਤੋਂ ਉਲਟਾ ਹੈ। ਬੰਦਾ ਹਮੇਸ਼ਾ ਜਦੋਂ ਡਰਿਆ ਹੁੰਦਾ ਹੈ ਜਾਂ ਉਸ ਤੋਂ ਗਲਤ ਹੋ ਜਾਂਦਾ, ਤਾਂ ਉਹ ਹਮੇਸ਼ਾ ਹੀ ਫੈਸਲੇ ਗਲਤ ਕਰਦਾ ਹੈ ਤੇ ਉਸ ਦਾ ਨਤੀਜਾ ਉਸ ਦੇ ਪਹਿਲੇ ਕੰਮ ਤੋਂ ਵੀ ਜ਼ਿਆਦਾ ਭਿਆਨਕ ਨਿਕਲਦਾ। ਜਾਣੀ ਜਦੋਂ ਇੱਕ ਕੰਮ ਗਲਤ ਹੋ ਜਾਂਦਾ, ਫਿਰ ਸ਼ਾਂਤੀ ਦੇ ਨਾਲ ਬੰਦਾ, ਸੋਚ ਸਮਝ ਦੇ ਨਾਲ ਬੰਦਾ ਜੇ ਨਾ ਚੱਲੇ, ਤਾਂ ਫਿਰ ਗਲਤ ਹੀ ਹੁੰਦਾ ਜਾਂਦਾ ਹੈ, ਜਦ ਕਿ ਲੋੜ ਹੁੰਦੀ ਹੈ ਸ਼ਾਂਤੀ ਨਾਲ ਬੈਠ ਕੇ ਸੋਚਣ ਦੀ ਤੇ ਉਸ ਤੋਂ ਬਾਅਦ ਕੋਈ ਕਦਮ ਚੱਕਣ ਦੀ। ਇਸ ਸੱਚੀ ਘਟਨਾ ਦੇ ਵਿੱਚ ਵੀ ਐਦਾਂ ਹੀ ਹੁੰਦਾ ਹੈ। ਇੱਕ ਮਹਿਲਾ police ਥਾਣੇਦਾਰ ਤੋਂ ਇੱਕ ਗਲਤੀ ਹੋ ਜਾਂਦੀ ਹੈ ਤੇ ਫਿਰ ਉਸ ਨੂੰ ਸਹੀ ਕਰਨ ਲਈ, ਉਸ ਦੀ ਭਰਪਾਈ ਕਰਨ ਲਈ ਉਹ ਇਹੋ ਜਿਹਾ ਕੁਝ ਕਰਦੀ ਹੈ, ਇਹੋ ਜਿਹੇ ਬੰਦਿਆਂ ਦੇ ਚੰਗੁਲ ਦੇ ਵਿੱਚ ਫਸ ਜਾਂਦੀ ਹੈ ਕਿ ਉਸ ਨੂੰ ਉਸ ਗੱਲ ਦਾ ਬਹੁਤ ਵੱਡਾ ਹਰਜਾਨਾ ਭੁਗਤਣਾ ਪੈਂਦਾ ਹੈ। ਸਾਰੇ ਦੋਸਤਾਂ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਉੱਤਰ ਪ੍ਰਦੇਸ਼ ਦੇ ਲਖਨਊ ਦੀ। ਇੱਥੋਂ ਦੀ ਇੱਕ ਮਹਿਲਾ ਥਾਣੇਦਾਰ ਜਿਸ ਦਾ ਨਾਮ ਸੁਨੀਤਾ ਸੀ, ਉਹ ਇੱਥੇ police ਮੁਖਿਆਲਿਆ ਦੇ ਵਿੱਚ ਸੀ ਤੇ ਇੱਥੇ ਹੀ ਕੁਆਟਰਾਂ ਦੇ ਵਿੱਚ, police ਕੁਆਟਰ ਦੇ ਵਿੱਚ ਰਹਿੰਦੀ ਸੀ। ਇਸ ਦਾ ਪਤੀ ਇਸ ਤੋਂ 100 ਕਿਲੋਮੀਟਰ ਦੂਰ, ਕਿਉਂਕਿ ਉਹ ਇੱਕ ਗ੍ਰਾਮ ਸੇਵਕ ਦੀ ਨੌਕਰੀ ਕਰਦਾ ਸੀ, ਇਸ ਤੋਂ 100 ਕਿਲੋਮੀਟਰ ਦੂਰ ਇਸ ਦੇ 7 ਸਾਲਾ ਮੁੰਡੇ ਦੇ ਨਾਲ ਰਹਿੰਦਾ ਸੀ। ਜਾਣੀ ਇਹ ਇਕੱਲੀ ਹੀ ਇੱਥੇ police ਕੁਆਟਰ ਦੇ ਵਿੱਚ ਰਹਿੰਦੀ ਸੀ। ਗੱਲ ਹੈ 20 ਜਨਵਰੀ 2016 ਦੀ। police ਸਟੇਸ਼ਨ ਦੇ ਵਿੱਚ ਜਿੱਥੇ ਸੁਨੀਤਾ ਦੀ ਪੋਸਟਿੰਗ ਹੁੰਦੀ ਹੈ, police ਸਟੇਸ਼ਨ ਦੇ ਵਿੱਚ ਵਾਇਰਲੈਸ ਆਉਂਦੀ ਹੈ ਕਿ ਕਿਤੇ ਦੰਗਾ ਹੋ ਗਿਆ, ਤਾਂ police ਪਾਰਟੀ ਉੱਥੇ ਜਾਂਦੀ ਹੈ, ਨਾਲ ਹੀ ਸੁਨੀਤਾ ਜਾਂਦੀ ਹੈ ਤੇ ਉੱਥੇ ਮਾਮਲਾ ਇੰਨਾ ਭਖ ਜਾਂਦਾ ਹੈ ਕਿ police ਨੂੰ ਲਾਠੀ ਚਾਰਜ ਕਰਨਾ ਪੈਂਦਾ ਹੈ। ਲਾਠੀ ਚਾਰਜ ਕਰਨ ਤੋਂ ਬਾਅਦ ਉੱਥੇ ਕਈ ਲੋਕ ਜ਼ਖਮੀ ਹੋ ਜਾਂਦੇ ਨੇ ਤੇ 2 ਲੋਕਾਂ ਦੀ ਮੌਤ ਹੋ ਜਾਂਦੀ ਹੈ। ਤੇ ਹੁਣ ਜੋ ਇਹ police ਕਰਮੀ ਉਸ ਜਗ੍ਹਾ ਤੇ ਗਏ ਸੀ, ਲਾਠੀ ਚਾਰਜ ਹੋਇਆ ਸੀ, ਇਹਨਾਂ ਉੱਤੇ ਕਾਰਵਾਈ ਹੁੰਦੀ ਹੈ। ਇਹਨਾਂ ਨੂੰ ਪਹਿਲਾਂ ਤਾਂ ਲਾਈਨ ਹਾਜ਼ਰ ਕਰ ਦਿੱਤਾ ਜਾਂਦਾ ਤੇ ਬਾਅਦ 'ਚ ਇਹਨਾਂ ਦੀ ਇਨਕੁਆਇਰੀ ਕੀਤੀ ਜਾਂਦੀ ਹੈ। ਤੇ ਹੁਣ ਸੁਨੀਤਾ ਬਹੁਤ ਡਰੀ ਹੁੰਦੀ ਹੈ, ਕਿਉਂਕਿ ਸੁਨੀਤਾ ਨੂੰ ਲੱਗਦਾ ਕਿ ਮੈਂ ਇਸ ਮਾਮਲੇ ਦੇ ਵਿੱਚ ਸਸਪੈਂਡ ਹੋਵਾਂਗੀ। ਜਾਣੀ ਉਸ ਨੂੰ ਆਪਣੀ ਨੌਕਰੀ ਜਾਣ ਦਾ ਡਰ ਸਤਾ ਰਿਹਾ ਸੀ। ਉਹ ਥਾਣੇ ਦੇ ਇੰਚਾਰਜ ਕੁਲਦੀਪ ਜਾਦਵ ਨੂੰ ਮਿਲਦੀ ਹੈ ਤੇ ਉਸ ਨੂੰ ਕਹਿੰਦੀ ਹੈ ਕਿ ਮੇਰੀ ਮਦਦ ਕਰੋ, ਮੈਨੂੰ ਲੱਗਦਾ ਕਿ ਮੈਂ ਇਸ ਕੇਸ ਦੇ ਵਿੱਚੋਂ ਬਾਹਰ ਨਹੀਂ ਆਉਣਾ, ਮੇਰੀ ਨੌਕਰੀ ਜਾ ਸਕਦੀ ਹੈ, ਕਿਰਪਾ ਕਰਕੇ ਮੇਰੀ ਤੁਸੀਂ ਮਦਦ ਕਰੋ। ਕੁਲਦੀਪ ਜਾਦਵ ਉਸ ਨੂੰ ਕਹਿੰਦਾ ਕਿ ਕੋਈ ਗੱਲ ਨਹੀਂ, ਮੈਂ ਤੇਰੀ ਹਰ ਪੱਖੋਂ ਮਦਦ ਕਰਾਂਗਾ। ਕੁਲਦੀਪ ਜਾਦਵ 3 ਫਰਵਰੀ 2016 ਨੂੰ ਤਕਰੀਬਨ ਸ਼ਾਮ ਨੂੰ ਸੁਨੀਤਾ ਨੂੰ ਫੋਨ ਕਰਦਾ ਹੈ ਤੇ ਕਹਿੰਦਾ ਕਿ ਮੈਂ ਤੇਰੇ ਕੇਸ ਬਾਰੇ ਤੇਰੇ ਨਾਲ ਗੱਲ ਕਰਨੀ ਆ, ਤੂੰ ਮੇਰੇ ਕੁਆਟਰ ਦੇ ਵਿੱਚ ਆ। ਸੁਨੀਤਾ ਉਸ ਦੇ ਕੁਆਟਰ ਦੇ ਵਿੱਚ ਚਲੀ ਜਾਂਦੀ ਹੈ, ਕਿਉਂਕਿ ਸੁਨੀਤਾ ਨੂੰ ਇਹ ਸੀ ਕਿ ਮੈਂ ਕਿਸੇ ਢੰਗ ਨਾਲ ਜੋ ਇਹ ਇਨਕੁਆਇਰੀ ਹੈ ਇਹਦੇ ਵਿੱਚੋਂ ਨਿਕਲ ਜਾਵਾਂ, ਮੇਰੀ ਨੌਕਰੀ ਨਾ ਜਾਵੇ। ਤਾਂ ਉਹ ਕੁਲਦੀਪ ਦੇ ਕੁਆਟਰ ਦੇ ਵਿੱਚ ਜਾਂਦੀ ਹੈ। ਜਦੋਂ ਉਹ ਦਰਵਾਜ਼ਾ ਖੋਲ੍ਹ ਕੇ ਅੰਦਰ ਜਾਂਦੀ ਹੈ ਤਾਂ ਕੁਲਦੀਪ ਡਰਾਇੰਗ ਰੂਮ ਦੇ ਵਿੱਚ ਬੈਠਾ ਸ਼ਰਾਬ ਪੀ ਰਿਹਾ ਸੀ। ਸੁਨੀਤਾ ਇਹ ਦੇਖ ਕੇ ਥੋੜ੍ਹੀ ਘਬਰਾ ਜਾਂਦੀ ਹੈ, ਪਰ ਕੁਲਦੀਪ ਉਸ ਨੂੰ ਕਹਿੰਦਾ ਕਿ ਘਬਰਾਉਣ ਦੀ ਲੋੜ ਨਹੀਂ, ਕੋਈ ਗੱਲ ਨਹੀਂ, ਤੂੰ ਆਰਾਮ ਨਾਲ ਬੈਠ, ਆਪਾਂ ਗੱਲਬਾਤ ਕਰਦੇ ਹਾਂ। ਹੁਣ ਗੱਲਬਾਤ ਕਰਦੇ ਕਰਦੇ ਕੁਲਦੀਪ ਉਸ ਨੂੰ ਇੱਕ ਪੈਗ ਬਣਾ ਕੇ ਦਿੰਦਾ ਹੈ ਕਿ ਲੈ ਤੂੰ ਵੀ ਪੈਗ ਪੀ ਲਾ, ਜੋ ਤੇਰੇ ਦਿਮਾਗ ਤੇ ਟੈਨਸ਼ਨ ਆ ਉਹ ਇਸ ਨਾਲ ਖਤਮ ਹੋ ਜਾਏਗੀ। ਪਹਿਲਾਂ ਤਾਂ ਸੁਨੀਤਾ ਇਸ ਗੱਲ ਨੂੰ ਨਾ ਕਰਦੀ ਹੈ, ਜਾਣੀ ਸ਼ਰਾਬ ਪੀਣ ਨੂੰ ਨਾ ਕਰਦੀ ਹੈ, ਪਰ ਜਦੋਂ ਕੁਲਦੀਪ ਜਾਦਵ ਉਸ ਨੂੰ ਜ਼ਿਆਦਾ ਕਹਿੰਦਾ ਤਾਂ ਉਹ ਸ਼ਰਾਬ ਦਾ ਪੈਗ ਪੀ ਲੈਂਦੀ ਹੈ। ਉਸ ਤੋਂ ਬਾਅਦ ਇੱਕ ਦੋ ਪੈਗ ਉਹ ਹੋਰ ਪੀ ਲੈਂਦੀ ਹੈ। ਤਾਂ ਕੁਲਦੀਪ ਉਸ ਨੂੰ ਕਹਿੰਦਾ ਕਿ ਤੂੰ ਫਿਕਰ ਨਾ ਕਰ, ਤੇਰੀ ਨੌਕਰੀ ਨੂੰ ਮੇਰੇ ਹੁੰਦੇ ਕੋਈ ਖਤਰਾ ਨਹੀਂ, ਮੈਂ ਤੈਨੂੰ ਇਸ ਤੋਂ ਬਚਾਵਾਂਗਾ। ਹੁਣ ਉਹ ਆਪਣੇ ਪਰਿਵਾਰਾਂ ਬਾਰੇ ਗੱਲਾਂ ਕਰਦੇ ਨੇ ਤਾਂ ਸੁਨੀਤਾ ਦੱਸਦੀ ਹੈ ਕਿ ਮੇਰਾ ਪਤੀ ਗ੍ਰਾਮ ਸੇਵਕ ਦੀ ਨੌਕਰੀ ਕਰਦਾ ਤੇ ਉਹ ਮੇਰੇ ਬੇਟੇ ਦੇ ਨਾਲ ਇੱਥੋਂ 100 ਕਿਲੋਮੀਟਰ ਦੂਰ ਰਹਿੰਦਾ, ਜਾਣੀ ਮੈਂ ਕੁਆਟਰ ਦੇ ਵਿੱਚ ਇਕੱਲੀ ਰਹਿੰਦੀ ਹਾਂ। ਇੱਧਰੋਂ ਕੁਲਦੀਪ ਜਾਦਵ ਵੀ ਕਹਿੰਦਾ ਕਿ ਮੇਰਾ ਪਰਿਵਾਰ ਵੀ ਕਾਨਪੁਰ ਦੇ ਵਿੱਚ ਰਹਿੰਦਾ ਤੇ ਮੈਂ ਵੀ ਇੱਥੇ ਇਕੱਲਾ ਹੀ ਰਹਿੰਦਾ। ਇਹ ਗੱਲਾਂ ਕਰਦਾ ਕਰਦਾ ਕੁਲਦੀਪ ਉੱਠ ਕੇ ਸੁਨੀਤਾ ਦੇ ਕੋਲ ਚਲਿਆ ਜਾਂਦਾ ਹੈ ਤੇ ਉਸ ਦੇ ਨਾਲ ਗਲਤ ਹਰਕਤਾਂ ਕਰਦਾ ਹੈ, ਉਸ ਉੱਤੇ ਸਬੰਧ ਬਣਾਉਣ ਲਈ ਪ੍ਰੈਸ਼ਰ ਪਾਉਂਦਾ। ਉਸ ਨੂੰ ਕਹਿੰਦਾ ਕਿ ਜੇ ਤੂੰ ਮੇਰੇ ਨਾਲ ਸਬੰਧ ਬਣਾਏਂਗੀ ਤਾਂ ਹੀ ਤੈਨੂੰ ਮੈਂ ਸਸਪੈਂਡ ਹੋਣੋਂ ਬਚਾ ਸਕਦਾ। ਹੁਣ ਉਹ ਸੁਨੀਤਾ ਨੂੰ, ਜੋ ਕਿ ਥੋੜ੍ਹੀ ਨਸ਼ੇ ਦੀ ਹਾਲਤ ਦੇ ਵਿੱਚ ਹੁੰਦੀ ਹੈ, ਉਸ ਨੂੰ ਆਪਣੇ ਬੈੱਡਰੂਮ ਦੇ ਵਿੱਚ ਲੈ ਜਾਂਦਾ ਹੈ ਤੇ ਸਾਰੀ ਰਾਤ ਉਹ ਉਸ ਨਾਲ ਸੰਬੰਧ ਬਣਾਉਂਦਾ ਹੈ। ਉਹਨਾਂ ਨੂੰ ਪਤਾ ਨਹੀਂ ਲੱਗਦਾ ਕਿਹੜੇ ਵੇਲੇ ਉਹਨਾਂ ਨੂੰ ਨੀਂਦ ਆ ਜਾਂਦੀ ਹੈ, ਪਰ ਜਦੋਂ ਸਵੇਰੇ ਸੁਨੀਤਾ ਉੱਠਦੀ ਹੈ, ਉਸ ਦੀ ਅੱਖ ਖੁੱਲ੍ਹਦੀ ਹੈ ਤਾਂ ਉਸ ਦੇ ਸਰੀਰ ਉੱਤੇ ਕੋਈ ਵੀ ਕੱਪੜਾ ਨਹੀਂ ਸੀ ਤੇ ਉਹ ਇਹ ਸਭ ਦੇਖ ਕੇ ਘਬਰਾ ਜਾਂਦੀ ਹੈ। ਉਸ ਤੋਂ ਬਾਅਦ ਜਦੋਂ ਉਹ ਉੱਠ ਕੇ ਦੇਖਦੀ ਹੈ ਤਾਂ ਕੰਧ ਉੱਤੇ ਲੱਗੀ LCD ਦੇ ਵਿੱਚ ਸੁਨੀਤਾ ਤੇ ਕੁਲਦੀਪ ਦੀ ਜੋ ਰਾਤ ਨੂੰ ਸੰਬੰਧ ਬਣਾਉਂਦਿਆਂ ਦੀ ਵੀਡੀਓ ਸੀ ਉਹ ਚੱਲ ਰਹੀ ਸੀ, ਜਾਣੀ ਕੁਲਦੀਪ ਨੇ ਇਹ ਸਭ ਕੁਝ ਕੈਮਰੇ ਦੇ ਵਿੱਚ ਰਿਕਾਰਡ ਕਰ ਲਿਆ ਸੀ। ਸੁਨੀਤਾ ਪਰੇਸ਼ਾਨ ਹੋ ਜਾਂਦੀ ਹੈ ਤੇ ਕੁਲਦੀਪ ਨੂੰ ਪੁੱਛਦੀ ਹੈ ਕਿ ਇਹ ਤੂੰ ਕੀ ਕੀਤਾ? ਤਾਂ ਉਸ ਨੇ ਕਿਹਾ ਕਿ ਕੋਈ ਗੱਲ ਨਹੀਂ, ਤੂੰ ਟੈਨਸ਼ਨ ਨਾ ਲੈ, ਇਹ ਤਾਂ ਮੈਂ ਇਸ ਲਈ ਰਿਕਾਰਡ ਕਰ ਲਿਆ ਕਿ ਕਈ ਵਾਰ ਦੇਖਣ ਨੂੰ ਜੀ ਕਰਦਾ ਤੇ ਮੈਂ ਦੇਖ ਲਿਆ ਕਰਾਂਗਾ। ਹੁਣ ਇਹ ਕਾਫੀ ਇਹਨਾਂ ਦਾ ਮੇਲ ਜੋਲ ਵੱਧ ਜਾਂਦਾ ਹੈ, ਜਾਣੀ ਇੱਕ ਮਹੀਨੇ ਦੇ ਵਿੱਚ ਤਕਰੀਬਨ 15-15 20-20 ਵਾਰ ਇਹ ਮਿਲਦੇ ਨੇ।
ਕਿਉਂਕਿ ਸੁਨੀਤਾ ਨੂੰ ਇਹ ਹੁੰਦਾ ਕਿ ਮੇਰੀ ਨੌਕਰੀ ਕਿਸੇ ਹਿਸਾਬ ਨਾਲ ਬਚਣੀ ਚਾਹੀਦੀ ਹੈ। ਉਸ ਤੋਂ ਬਾਅਦ ਇੱਕ ਦਿਨ ਕੁਲਦੀਪ ਸੁਨੀਤਾ ਨੂੰ ਕਹਿੰਦਾ ਕਿ ਜੇ ਤੂੰ ਨੌਕਰੀ ਆਪਣੀ ਬਚਾਉਣਾ ਚਾਹੁੰਦੀ ਹੈ ਤਾਂ ਤੈਨੂੰ ਉੱਚ ਅਧਿਕਾਰੀ ਨਾਲ ਵੀ ਸੰਬੰਧ ਬਣਾਉਣੇ ਪੈਣਗੇ, ਜਾਣੀ ਜੋ ਉਸ ਤੋਂ ਉੱਪਰ ਅਧਿਕਾਰੀ ਹੁੰਦਾ ਹੈ। ਸੁਨੀਤਾ ਉਸ ਨਾਲ ਝਗੜਾ ਕਰਦੀ ਹੈ, ਪਰ ਕੁਲਦੀਪ ਕਹਿੰਦਾ ਕਿ ਨੌਕਰੀ ਤੇਰੀ ਤਾਂ ਹੀ ਬਚੇਗੀ। ਹੁਣ ਸੁਨੀਤਾ ਉੱਪਰਲੇ, ਜਾਣੀ ਉਸ ਤੋਂ ਜੋ ਉੱਪਰ ਅਧਿਕਾਰੀ ਹੁੰਦਾ, ਉਸ ਨਾਲ ਵੀ ਸੰਬੰਧ ਬਣਾਉਂਦੀ ਹੈ। ਐਦਾਂ ਕਰਕੇ 4-5 ਅਧਿਕਾਰੀ ਸੁਨੀਤਾ ਦਾ ਸਰੀਰਕ ਸ਼ੋਸ਼ਣ ਕਰਦੇ ਆ, ਜਿਸ ਲਈ ਕੁਲਦੀਪ ਨੇ ਸੁਨੀਤਾ ਨੂੰ ਮਜਬੂਰ ਕੀਤਾ ਸੀ। ਪਰ ਇਸ ਦੇ ਬਾਵਜੂਦ ਵੀ ਇੱਕ ਦਿਨ ਸੁਨੀਤਾ ਦਾ ਸਸਪੈਂਸ਼ਨ ਲੈਟਰ, ਸਸਪੈਂਸ਼ਨ ਆਰਡਰ ਉਸ ਦੇ ਟੇਬਲ ਤੇ ਪਿਆ ਹੁੰਦਾ ਹੈ। ਇਹ ਦੇਖ ਕੇ ਸੁਨੀਤਾ ਗੁੱਸੇ ਦੇ ਵਿੱਚ ਆ ਜਾਂਦੀ ਹੈ ਤੇ ਉਹ ਕੁਲਦੀਪ ਦੇ ਕੋਲ ਜਾਂਦੀ ਹੈ, ਉਸ ਨਾਲ ਝਗੜਾ ਕਰਦੀ ਹੈ। ਉਸ ਨੂੰ ਕਹਿੰਦੀ ਹੈ ਕਿ ਤੂੰ ਮੇਰੇ ਸਰੀਰ ਨੂੰ ਨੋਚਿਆ ਤੇ ਉੱਚ ਅਧਿਕਾਰੀਆਂ ਨੇ ਵੀ ਤੇਰੇ ਕਾਰਨ ਮੇਰੇ ਸਰੀਰ ਨੂੰ ਨੋਚਿਆ, ਤੁਸੀਂ ਮੇਰਾ ਸਰੀਰਕ ਸ਼ੋਸ਼ਣ ਵੀ ਕੀਤਾ, ਪਰ ਮੈਂ ਤਾਂ ਫੇਰ ਸਸਪੈਂਡ ਹੋ ਗਈ। ਜਾਣੀ ਥਾਣੇ ਦੇ ਵਿੱਚ ਉਸ ਦਾ ਕੁਲਦੀਪ ਦੇ ਨਾਲ ਝਗੜਾ ਹੁੰਦਾ ਹੈ। ਇਹ ਜੋ ਝਗੜਾ ਸੀ, ਇਸ ਬਾਰੇ ਜੋ ਥਾਣੇ ਦੇ ਵਿੱਚ ਹੋਰ ਅਧਿਕਾਰੀ ਸੀ, ਹੋਰ police ਮੁਲਾਜ਼ਮ ਸੀ, ਉਹਨਾਂ ਨੂੰ ਵੀ ਪਤਾ ਲੱਗ ਗਿਆ ਤੇ ਉਹ ਕੁਲਦੀਪ ਨੂੰ ਧਮਕੀ ਦਿੰਦੀ ਹੈ ਕਿ ਮੈਂ ਤੇਰੇ ਖਿਲਾਫ ਆਈਜੀ ਡੀਆਈਜੀ ਨੂੰ ਸ਼ਿਕਾਇਤ ਕਰਾਂਗੀ ਕਿ ਤੂੰ ਮੇਰੇ ਨਾਲ ਆਹ ਕੁਝ ਕੀਤਾ। ਪਰ ਕੁਲਦੀਪ ਸੁਨੀਤਾ ਨੂੰ ਕਹਿੰਦਾ ਕਿ ਇਹ ਸਭ ਕਰਨ ਤੋਂ ਪਹਿਲਾਂ ਇਹ ਗੱਲ ਯਾਦ ਰੱਖ ਲਈਂ ਕਿ ਤੇਰੀ ਮੇਰੇ ਕੋਲ ਵੀਡੀਓ ਆ। ਇਹ ਸੁਣ ਕੇ ਸੁਨੀਤਾ ਹੁਣ ਲਾਚਾਰ ਹੋ ਜਾਂਦੀ ਹੈ, ਪਰ ਉੱਥੋਂ ਉਹ ਗੁੱਸੇ ਦੇ ਨਾਲ ਚਲੀ ਜਾਂਦੀ ਹੈ, ਜਾਣੀ ਆਪਣੇ ਪਤੀ ਦੇ ਕੋਲ ਚਲੀ ਜਾਂਦੀ ਹੈ। ਤੇ 2 ਦਿਨ ਬਾਅਦ ਕੁਲਦੀਪ ਵੀ ਆਪਣੇ ਪਰਿਵਾਰ ਕੋਲ ਚਲਿਆ ਜਾਂਦਾ, ਕਾਨਪੁਰ ਚਲਿਆ ਜਾਂਦਾ ਹੈ। ਪਰ 3-4 ਦਿਨਾਂ ਬਾਅਦ ਇੱਕ ਬੰਦਾ ਇਸ ਥਾਣੇ ਦੇ ਵਿੱਚ ਆਉਂਦਾ ਹੈ ਤੇ ਉਹ ਸੁਨੀਤਾ ਬਾਰੇ ਪੁੱਛਦਾ ਹੈ। ਪਰ ਜੋ ਉੱਥੇ ਮੁਲਾਜ਼ਮ ਸੀ, ਉਹਨਾਂ ਨੇ ਕਿਹਾ ਕਿ ਸੁਨੀਤਾ ਨੂੰ ਗਈ ਨੂੰ ਤਾਂ ਇੱਥੋਂ 3-4 ਦਿਨ ਹੋ ਗਏ। ਪਰ ਉਹ ਬੰਦਾ ਕਹਿੰਦਾ ਹੈ ਕਿ ਸੁਨੀਤਾ ਦੇ ਨਾਲ ਮੇਰੀ ਗੱਲ ਨਹੀਂ ਹੋ ਰਹੀ, ਮੈਂ ਸੁਨੀਤਾ ਦਾ ਪਤੀ ਹਾਂ, 4 ਦਿਨ ਹੋ ਗਏ ਮੇਰਾ ਉਸ ਨਾਲ ਕੋਈ ਸੰਪਰਕ ਨਹੀਂ ਹੋ ਰਿਹਾ। ਸੁਨੀਤਾ ਦੇ ਪਤੀ ਦਾ ਨਾਂ ਅਜੇ ਹੁੰਦਾ ਹੈ। ਅਜੇ ਨੂੰ police ਮੁਲਾਜ਼ਮ ਦੱਸਦੇ ਨੇ ਕਿ ਉਸ ਨੂੰ ਸਸਪੈਂਡ ਕਰ ਦਿੱਤਾ ਗਿਆ ਸੀ, ਯਾਨੀ ਸੁਨੀਤਾ ਨੂੰ ਸਸਪੈਂਡ ਕਰ ਦਿੱਤਾ ਗਿਆ ਸੀ। ਇਸ ਲਈ ਉਹ ਤਕਰੀਬਨ 4-5 ਦਿਨ ਪਹਿਲਾਂ ਇੱਥੋਂ ਇਹ ਕਹਿ ਕੇ ਗਈ ਸੀ ਕਿ ਮੈਂ ਆਪਣੇ ਪਤੀ ਕੋਲ, ਜਾਣੀ ਆਪਣੇ ਪਰਿਵਾਰ ਕੋਲ ਜਾ ਰਹੀ ਹਾਂ। ਪਰ ਅਜੇ ਨੇ ਕਿਹਾ ਕਿ ਮੇਰਾ ਤਾਂ ਸੁਨੀਤਾ ਦੇ ਨਾਲ ਸੰਪਰਕ ਹੀ ਨਹੀਂ ਹੋ ਰਿਹਾ, ਉਸ ਦਾ ਫੋਨ ਵੀ ਬੰਦ ਆ ਰਿਹਾ ਹੈ। ਤੇ ਹੁਣ ਸੁਨੀਤਾ ਦੀ ਗੁੰਮਸ਼ੁਦਗੀ ਦੀ ਰਿਪੋਰਟ ਲਿਖੀ ਜਾਂਦੀ ਹੈ, FIR ਦਰਜ ਕੀਤੀ ਜਾਂਦੀ ਹੈ। ਥਾਣੇ ਦਾ ਇੰਚਾਰਜ ਸੁਰਿੰਦਰ ਕੁਲਕਰਨੀ ਹੁੰਦਾ ਹੈ। ਹੁਣ ਸੁਨੀਤਾ ਦਾ ਜੋ ਫੋਨ ਹੁੰਦਾ ਹੈ, ਉਸ ਦੀ ਲੋਕੇਸ਼ਨ ਕਢਾਈ ਜਾਂਦੀ ਹੈ, ਯਾਨੀ ਲਾਸਟ ਉਸ ਦੀ ਕਾਲ ਡਿਟੇਲ ਕਢਾ ਕੇ ਲਾਸਟ ਕਾਲ ਬਾਰੇ ਪਤਾ ਕੀਤਾ ਜਾਂਦਾ। ਤਾਂ ਉਹ ਕਾਨਪੁਰ ਦੇ ਦਿਹਾਤੀ ਇੱਕ PCO ਤੋਂ ਜੋ ਫੋਨ ਸੀ, ਉਹ ਸੁਨੀਤਾ ਦੇ ਫੋਨ ਤੇ ਆਇਆ ਸੀ। ਹੁਣ police ਉੱਥੇ ਜਾਂਦੀ ਹੈ, ਜਾਂਚ ਕਰਦੀ ਹੈ ਤੇ ਉੱਥੇ ਇੱਕ ਤਲਾਬ ਦੇ ਵਿੱਚੋਂ ਸੁਨੀਤਾ ਦੀ ਲਾਸ਼ ਮਿਲਦੀ ਹੈ। police ਨੂੰ ਲੱਗਿਆ ਕਿ ਸੁਨੀਤਾ ਨੇ ਸਸਪੈਂਡ ਹੋਣ ਦੇ ਡਿਪਰੈਸ਼ਨ ਦੇ ਵਿੱਚ ਆਤਮ ਹੱਤਿਆ ਕਰ ਲਈ। PCO ਤੋਂ ਜੋ ਫੋਨ ਆਇਆ ਸੀ, ਉਸ ਬਾਰੇ police ਨੂੰ ਕੁਝ ਵੀ ਪਤਾ ਨਹੀਂ ਲੱਗਿਆ, ਪਰ ਅਜੇ ਥਾਣੇ ਦੇ ਬਾਰ-ਬਾਰ ਚੱਕਰ ਲਗਾ ਰਿਹਾ ਸੀ ਤੇ ਇੱਕ ਮਹਿਲਾ ਕਾਂਸਟੇਬਲ ਉਸ ਨੂੰ ਕਹਿੰਦੀ ਹੈ ਕਿ ਤੇਰੀ ਪਤਨੀ ਦੇ, ਯਾਨੀ ਸੁਨੀਤਾ ਦੀ ਮੌਤ ਪਿੱਛੇ ਹੋਵੇ ਨਾ ਹੋਵੇ ਕੁਲਦੀਪ ਜਾਦਵ ਦਾ ਹੱਥ ਹੈ, ਕਿਉਂਕਿ ਉਹ ਦੱਸਦੀ ਹੈ ਕਿ ਇਹਨਾਂ ਦਾ ਉਸ ਦਿਨ ਝਗੜਾ ਹੋਇਆ ਸੀ ਜਿਸ ਦਿਨ ਸੁਨੀਤਾ ਇੱਥੋਂ ਚਲੀ ਗਈ। ਹੁਣ ਜੋ ਅਜੇ ਸੀ, ਉਹ police ਨੂੰ ਕਹਿੰਦਾ ਕਿ ਕੁਲਦੀਪ ਜਾਦਵ ਨੇ ਹੀ ਮੇਰੀ ਪਤਨੀ ਦੀ ਹੱਤਿਆ ਕੀਤੀ ਹੈ, ਪਰ ਥਾਣੇ ਵਾਲੇ ਉਸ ਦੀ ਗੱਲ ਨਹੀਂ ਸੁਣਦੇ, ਕਿਉਂਕਿ ਕੁਲਦੀਪ ਜਾਦਵ ਖੁਦ ਇੱਕ ਥਾਣਾ ਇੰਚਾਰਜ ਸੀ। ਹੁਣ ਇਹ ਗੱਲ ਮੀਡੀਆ ਦੇ ਵਿੱਚ ਆਉਂਦੀ ਆ, ਹਾਈਲਾਈਟ ਹੁੰਦੀ ਹੈ, ਕਿਉਂਕਿ ਅਜੇ ਇੱਕ ਸਰਕਾਰੀ ਮੁਲਾਜ਼ਮ ਸੀ, ਉਸ ਨੂੰ ਪਤਾ ਸੀ ਕਿ ਕਿਵੇਂ ਇਸ ਕੇਸ ਨੂੰ ਹਾਈਲਾਈਟ ਕੀਤਾ ਜਾ ਸਕਦਾ। ਉਹ ਇਸ ਕੇਸ ਨੂੰ ਹਾਈਲਾਈਟ ਕਰਦਾ, ਮੀਡੀਆ ਦੇ ਵਿੱਚ ਆਉਂਦਾ, ਖਬਰਾਂ ਚੱਲਦੀਆਂ ਨੇ ਤੇ ਇਹ ਗੱਲ ਹੁਣ ਉੱਚ ਅਧਿਕਾਰੀਆਂ ਤੱਕ ਪਹੁੰਚਦੀ ਹੈ। ਉੱਚ ਅਧਿਕਾਰੀਆਂ ਨੇ ਇਸ ਕੇਸ ਦੀ ਜਾਂਚ ਕਰਨ ਦੇ ਹੁਕਮ ਦੇ ਦਿੱਤੇ, ਨਿਰਪੱਖ ਜਾਂਚ। ਫਿਰ ਜੋ ਲਾਸਟ ਫੋਨ ਕਾਨਪੁਰ ਦਿਹਾਤੀ ਦੇ ਵਿੱਚੋਂ ਸੁਨੀਤਾ ਦੇ ਫੋਨ ਤੇ ਆਇਆ ਸੀ, ਯਾਨੀ PCO ਤੋਂ ਆਇਆ ਸੀ, ਉਸ ਦੀ ਫਿਰ CCTV footage ਵੀ ਕਢਵਾਈ ਜਾਂਦੀ ਹੈ। ਉਹੀ ਸਮੇਂ ਜੋ ਕੁਲਦੀਪ ਜਾਦਵ ਹੁੰਦਾ, ਉਸ ਨੇ ਹੀ ਉਸ PCO ਤੋਂ ਫੋਨ ਕੀਤਾ ਹੁੰਦਾ ਹੈ। ਹੁਣ ਕੁਲਦੀਪ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ, ਉਸ ਉੱਤੇ FIR ਦਰਜ ਕੀਤੀ ਜਾਂਦੀ ਹੈ ਤੇ ਉਸ ਤੋਂ ਪੁੱਛਿਆ ਜਾਂਦਾ ਕਿ ਤੂੰ ਸੁਨੀਤਾ ਦਾ ਕਤਲ ਕਿਉਂ ਕੀਤਾ? ਤਾਂ ਉਸ ਨੇ ਦੱਸਿਆ ਕਿ ਸੁਨੀਤਾ ਨੇ ਮੈਨੂੰ ਕਿਹਾ ਕਿ ਮੈਂ ਤੇਰੇ ਬੱਚੇ ਦੀ ਮਾਂ ਬਣਨ ਵਾਲੀ ਹਾਂ ਤੇ ਮੇਰੀ ਨੌਕਰੀ ਜੇ ਵਾਪਸ ਨਾ ਮਿਲੀ ਤਾਂ ਮੈਂ ਤੈਨੂੰ ਤੇ ਉਹ ਚਾਰ ਅਧਿਕਾਰੀਆਂ ਨੂੰ ਜਿਨ੍ਹਾਂ ਨੇ ਉਸ ਦਾ ਸਰੀਰਕ ਸ਼ੋਸ਼ਣ ਕੀਤਾ ਸੀ ਕੁਲਦੀਪ ਵਾਂਗੂ ਹੀ, ਉਹਨਾਂ ਨੂੰ ਮੈਂ ਫਸਾ ਦੇਵਾਂਗੀ। ਮੈਂ DIG IG ਤੱਕ ਤੁਹਾਡੀ ਸ਼ਿਕਾਇਤ ਕਰਾਂਗੀ, ਮੀਡੀਆ ਦੇ ਵਿੱਚ ਆਵਾਂਗੀ। ਤੇ ਇਹ ਗੱਲ ਸੁਣ ਕੇ ਕੁਲਦੀਪ ਡਰ ਜਾਂਦਾ ਹੈ ਤੇ ਉਸ ਨੂੰ ਲੱਗਦਾ ਹੈ ਕਿ ਸੁਨੀਤਾ ਨੂੰ ਮਾਰ ਦੇਣਾ ਹੀ ਸਭ ਤੋਂ ਸਹੀ ਰਸਤਾ ਹੈ, ਨਹੀਂ ਸਾਡੀ ਜ਼ਿੰਦਗੀ ਬਰਬਾਦ ਹੋ ਜਾਏਗੀ, ਇਹ ਸਾਡਾ ਚਿਹਰਾ ਦੁਨੀਆ ਦੇ ਸਾਹਮਣੇ ਲੈ ਆਏਗੀ ਤੇ ਸਾਨੂੰ ਇਸ ਨਾਲ ਸਜ਼ਾ ਵੀ ਹੋ ਸਕਦੀ ਹੈ ਤੇ ਸਾਡੀ ਨੌਕਰੀ ਵੀ ਜਾ ਸਕਦੀ ਹੈ। ਤਾਂ ਫਿਰ ਇਹ ਕੁਲਦੀਪ ਇੱਕ ਪੀਸੀਓ ਤੋਂ, ਕਾਨਪੁਰ ਦਿਹਾਤੀ ਦੀ ਇੱਕ ਪੀਸੀਓ ਤੋਂ ਫੋਨ ਕਰਦਾ ਸੁਨੀਤਾ ਨੂੰ ਤੇ ਉੱਥੇ ਬੁਲਾਉਂਦਾ ਹੈ। ਉੱਥੇ ਬੁਲਾਉਣ ਤੋਂ ਬਾਅਦ ਇੱਕ ਤਲਾਬ ਦੇ ਕਿਨਾਰੇ ਜਾਂਦੇ ਨੇ, ਉੱਥੇ ਇਹਨਾਂ ਦਾ ਝਗੜਾ ਹੋ ਜਾਂਦਾ। ਝਗੜਾ ਹੋਣ ਤੋਂ ਬਾਅਦ ਕੁਲਦੀਪ ਗੁੱਸੇ ਦੇ ਵਿੱਚ ਸੁਨੀਤਾ ਦਾ ਗਲ ਘੁੱਟ ਦਿੰਦਾ, ਗਲ ਘੁੱਟ ਕੇ ਇਸ ਨੂੰ ਤਲਾਬ ਦੇ ਵਿੱਚ ਸੁੱਟ ਦਿੰਦਾ। ਕੁਲਦੀਪ ਦੇ ਉੱਤੇ 376 ਤੇ 302 ਦੇ ਅਧੀਨ ਪਰਚਾ ਦਰਜ ਕਰਕੇ ਉਸ ਨੂੰ ਜੇਲ੍ਹ ਭੇਜ ਦਿੱਤਾ ਜਾਂਦਾ। ਮਾਮਲਾ ਸੁਣਵਾਈ ਦੇ ਅਧੀਨ ਆ, ਪਰ ਅਜੇ ਤੱਕ ਸੁਨੀਤਾ ਨੂੰ ਇਨਸਾਫ ਨਹੀਂ ਮਿਲਿਆ। ਸੋ ਇਹ ਜਿਹੜੀ ਘਟਨਾ ਸੀ, ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ ਹੈ, ਤੁਹਾਨੂੰ ਜਾਗਰੂਕ ਕਰਨਾ ਹੈ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਦੇਸ਼ ਦੇ ਵਿੱਚ, ਆਪਣੇ ਆਸੇ-ਪਾਸੇ, ਆਪਣੇ ਸਮਾਜ ਦੇ ਵਿੱਚ ਹੋ ਰਹੀਆਂ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਣਾ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।